ਇਹ ਮਾਤਾ ਕਰੀਬ ਜਿਹੜੀ ਇਹਨਾਂ ਦੀ ਉਮਰ ਹੈ 80 ਤੋਂ ਉੱਪਰ ਜਿਹੜੀ ਉਮਰ ਹੈਗੀ, ਲੇਕਿਨ ਇਹ ਕਈ ਪੌੜੀਆਂ ਜਿਹੜੀਆਂ ਕਰੀਬ 20 ਪੌੜੀਆਂ ਚੜ੍ਹ ਕੇ ਆਏ ਹੈ। ਤੇ ਤੁਸੀਂ ਥੱਲੇ ਵੀ ਖੜੇ ਸੀਗੇ ਉੱਥੇ ਕਾਊਂਟਰ ਤੇ ਪੁੱਛ ਰਹੇ ਸੀਗੇ, ਕਿਸੇ ਨੇ ਦੱਸਿਆ?
ਪੁੱਛਿਆ ਸੀ।
ਕਿਸੇ ਨੇ ਨਹੀਂ ਦੱਸਿਆ?
ਹਾਂ, ਕੋਈ ਨਹੀਂ ਦੱਸਿਆ। ਉਹਨਾਂ ਸਮੇਂ ਤੇ ਗੱਲਿਆ, ਉਹ ਆਂਦੇ ਇੱਧਰ ਆਈ ਤੁਸੀਂ ਜਾਓ। ਹੁਣ ਫਾਰਮ ਜਿਹਾ ਦਿੱਤਾ ਉਹਨੂੰ।
ਹਾਂ, ਉਹਨਾਂ ਨੇ ਆ ਫਾਰਮ ਦਿੱਤਾ ਸੀ।
ਅੱਛਾ।
ਕਹਿੰਦੇ ਲੈ ਕੇ ਚਲੇ ਜਾਓ।
ਹਾਂ।
ਤੇ ਮਾਤਾ ਕਹਿੰਦੀ ਦੁਬਾਰਾ ਨਾ ਮੈਨੂੰ ਦਿੱਕਤ ਹੋਵੇ ਵੀ ਆਵਣ ਦੀ, ਤੇ ਮੈਡਮ ਦੇ ਮੱਥੇ ਲੱਗੀ ਜੇ ਜਿਹੜੇ ਸਾਈਨ ਕਰਦੇ ਨੇ ਮਤਲਬ।
DC ਦਫ਼ਤਰ ਕਰਦੇ ਨੇ ਸਾਈਨ, ਕਿਹੜੇ ਪੈਸਾ ਲਵਾਉਂਦੇ ਨੇ, ਕਢਾਉਂਦੇ ਨੇ, ਉਹਦਾ ਫਿਰ ਸਾਈਨ ਕਰਾ ਕੇ ਲਿਆ।
ਹਾਂ। ਅੱਛਾ। ਮੌਜੂਦ ਹੈ DC ਦਫ਼ਤਰ ਫਾਜ਼ਿਲਕਾ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋਗੇ ਇੱਕ ਜਿਹੜੀ ਬਜ਼ੁਰਗ ਇੱਥੇ ਮਾਤਾ ਹੈਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਵੀ ਆਏ ਹੈ। ਬੇਸ਼ੱਕ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਦਾਅਵੇ ਜ਼ਰੂਰ ਕਰ ਰਹੀ ਹੈ, ਪੋਸਟਰ ਜ਼ਰੂਰ ਲਾ ਰਹੀ ਹੈ ਕਿ ਜਿਹੜੇ ਸੀਨੀਅਰ ਸਿਟੀਜ਼ਨ ਹੈ ਉਹਨਾਂ ਨੂੰ ਜਿਹੜਾ ਹੈਗਾ ਘਰ ਤੱਕ ਜਿਹੜੇ ਹੈਗੇ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਪਹੁੰਚਣਗੇ, ਅਧਿਕਾਰੀ ਪਹੁੰਚਣਗੇ ਤੇ ਉਹਨਾਂ ਦਾ ਜਿਹੜਾ ਕੰਮ ਹੈਗਾ, ਉਹਨਾਂ ਦੀ ਸਹੂਲਤ ਹੈ ਜਿਹੜੀ ਹੈਗੀ ਉਹ ਉੱਥੋਂ ਤੱਕ ਜਿਹੜੀ ਪਹੁੰਚਾਈ ਜਾਏਗੀ। ਲੇਕਿਨ ਇਹ ਮਾਤਾ ਕਰੀਬ ਜਿਹੜੀ ਇਹਨਾਂ ਦੀ ਉਮਰ ਹੈ 80 ਤੋਂ ਉੱਪਰ ਜਿਹੜੀ ਉਮਰ ਹੈਗੀ, ਲੇਕਿਨ ਇਹ ਕਈ ਪੌੜੀਆਂ ਜਿਹੜੀਆਂ ਕਰੀਬ 20 ਪੌੜੀਆਂ ਚੜ੍ਹ ਕੇ ਆਏ ਹੈ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਮ ਹੈ?
ਕਰਤਾਰੋ ਬਾਈ।
ਪਿੰਡ ਕਿਹੜਾ ਹੈ?
ਸਖੇਰਾ।
ਕੀ ਕੰਮ ਕੀ ਆਏ ਉੱਥੇ? ਮੈਂ ਵੇਖਿਆ ਤੁਸੀਂ ਪੌੜੀਆਂ ਚੜ੍ਹ ਕੇ ਆ ਰਹੇ ਸੀ, ਬੜੇ ਔਖੇ ਹੋ ਰਹੇ ਸੀ।
ਹੋਰ ਉਹ ਸਾਨੂੰ ਬੂਹਾ ਭੁੱਲ ਗਿਆ ਨਾ।
ਮਿਲਣਾ ਕਿਹਨੂੰ ਹੈ, ਕਿੱਥੇ ਜਾਣਾ ਹੈ?
ਮੈਡਮ ਕੋਲ, DC ਦਫ਼ਤਰ।
ਅੱਛਾ, ਤੇ ਤੁਸੀਂ ਥੱਲੇ ਵੀ ਖੜੇ ਸੀਗੇ ਉੱਥੇ ਕਾਊਂਟਰ ਤੇ ਪੁੱਛ ਰਹੇ ਸੀਗੇ, ਕਿਸੇ ਨੇ ਦੱਸਿਆ?
ਪੁੱਛਿਆ ਸੀ।
ਕਿਸੇ ਨੇ ਨਹੀਂ ਦੱਸਿਆ?
ਹਾਂ, ਕੋਈ ਨਹੀਂ ਦੱਸਿਆ। ਉਹਨਾਂ ਸਮੇਂ ਤੇ ਗੱਲਿਆ।
ਅੱਛਾ, ਕੀ ਕਹਿੰਦੇ ਆ?
ਉਹ ਆਂਦੇ ਇੱਧਰ ਆਈ ਤੁਸੀਂ ਜਾਓ। ਹੁਣ ਫਾਰਮ ਜਿਹਾ ਦਿੱਤਾ ਉਹਨੂੰ।
ਅੱਛਾ।
ਤੇ ਉਹ ਆਖਿਆ ਤੂੰ ਕਰਾ ਲਿਆਓ। ਕੀ ਕਰਾਉਣਾ?
ਅੱਛਾ, ਭਰਾ ਕੇ ਲਿਆਣਾ ਹੈ ਫਾਰਮ ਕਿਸੇ ਤੋਂ?
ਨਹੀਂ।
ਫਾਰਮ ਤਾਂ ਉਹਨਾਂ ਨੇ ਦਿੱਤਾ ਸੀ ਆਵਲਾ।
ਅੱਛਾ।
ਆ ਗਿਆ।
ਕੀ ਕੰਮ ਕੀ ਆਏ ਹੋ? ਕੀ ਪੈਨਸ਼ਨ ਲਵਾਣੀ ਹੈ?
ਆਹੋ, ਨਹੀਂ ਲੱਗੀ ਹੋਈ ਹੈ ਤੇ ਨਿਕਲੀ ਨਹੀਂ।
ਅੱਛਾ, ਕੱਟੀ ਗਈ ਸੀ?
ਕੱਟੀ ਨਹੀਂ ਗਈ, ਉਹ ਲੱਗੀ ਹੋਈ। ਉਹਨਾਂ ਆਖਿਆ ਉਹ ਤੂੰ ਸਾਈਨ ਕਰਾ ਕੇ ਲਿਆਓ।
ਅੱਛਾ।
DC ਦਫ਼ਤਰ।
ਉਮਰ ਬਹੁਤ ਹੈ ਤੁਹਾਡਾ, ਔਖਾ ਨਹੀਂ ਹੋਇਆ ਇੱਥੋਂ ਤੱਕ ਆਉਣ ਵਾਸਤੇ? ਕਿਹਦੇ ਤੇ ਆਏ ਹੋ ਪਿੰਡੋਂ?
ਕਿਵੇਂ?
ਪਿੰਡੋਂ ਆਏ ਹੋ ਇੱਥੇ, ਕਿਹਦੇ ਕਿਹੜੀ ਛੈ ਤੇ ਆਏ ਹੋ?
ਅਸੀਂ ਬੱਸ ਤੇ।
ਬੱਸ ਤੇ? ਔਖਾ ਲੱਗਿਆ, ਕਿਰਾਇਆ ਵੀ ਲੱਗਿਆ?
ਕਿਰਾਇਆ ਲੱਗਾ ਹੈ।
ਅੱਛਾ, ਸਰਕਾਰ ਤਾਂ ਕਹਿੰਦੀ ਹੈ ਕਿ ਜਿਹੜੇ ਬਜ਼ੁਰਗ ਹੈਗੇ ਉਹਨਾਂ ਨੂੰ ਘਰੇ ਹੀ ਜਿਹੜਾ ਹੈਗਾ ਅਫਸਰ ਜਿਹੜੇ ਹੈ ਘਰੇ ਪਹੁੰਚਣਗੇ ਤੇ ਜੇ ਤੁਹਾਡੀ ਪੈਨਸ਼ਨ ਦਾ ਕੋਈ ਦਿੱਕਤ ਹੈ, ਹੋਰ ਕੋਈ ਦਿੱਕਤ ਹੈ ਤਾਂ ਤੁਹਾਨੂੰ ਘਰ ਬੈਠੇ ਹੀ ਜਿਹੜਾ ਹੈਗਾ ਉਹ ਕੰਮ ਹੱਲ ਹੋਊਗਾ।
ਸਾਨੂੰ ਪੁੱਤਰ ਘਰੇ ਨਹੀਂ ਦਿੰਦੇ।
ਅੱਛਾ।
ਅਸੀਂ ਬੈਂਕ ਜਾਂਦੇ ਤਾਂ ਉੱਥੇ ਮਿਲਦੇ।
ਅੱਛਾ।
ਹਾਂ।
ਸੋ ਇਹਨਾਂ ਦੇ ਨਾਲ ਪਰਿਵਾਰ ਦੇ ਮੈਂਬਰ ਆਏ ਹੈ। ਕੀ ਹੈ ਕਿ ਮਾਤਾ ਨੂੰ ਲੈ ਕੇ ਆਏ ਹੋ, ਕੀ ਕੰਮ ਕੀ ਹੈ ਇਹਨਾਂ ਦਾ?
ਇਹਨਾਂ ਦੀ ਪੈਨਸ਼ਨ ਨਹੀਂ ਨਿਕਲਦੀ ਪਈ ਬੈਂਕ ਵਿੱਚ।
ਅੱਛਾ।
ਉਹਨਾਂ ਨੇ ਕਿਹਾ ਤੁਸੀਂ DC ਦਫ਼ਤਰ ਚਲੇ ਜਾਓ।
ਅੱਛਾ।
ਤੇ ਆਂਦੇ ਉੱਥੋਂ ਸਾਈਨ ਕਰਵਾ ਕੇ ਲਿਆਓ ਤਾਂ ਪੈਨਸ਼ਨ ਨਿਕਲੇਗੀ।
ਅੱਛਾ।
ਇਹਨਾਂ ਦੇ ਪਰਿਵਾਰ ਦੇ ਮੈਂਬਰ ਨਹੀਂ ਆਏ।
ਅੱਛਾ।
ਹਾਂਜੀ, ਮੈਨੂੰ
ਤੁਹਾਡਾ ਕੀ ਰਿਸ਼ਤਾ ਇਹਨਾਂ ਦੇ ਨਾਲ?
ਇਹਨਾਂ ਦੇ
ਇੱਕ ਹੈ।
ਦੂਜੇ ਵੀ ਜਿਵੇਂ ਸਹੁਰੇ ਦੀ ਨੂੰਹ ਆ।
ਅੱਛਾ, ਨੋ ਤੁਹਾਡੀ ਨੂੰਹ ਹੈ?
ਹਾਂਜੀ।
ਹੈਂ?
ਪੋਤਰੋ ਨਾ, ਹਾਂਜੀ।
ਅੱਛਾ, ਬਹੁਤ ਨੂੰਹ ਹੈ।
ਹਾਂਜੀ।
ਤੇ ਫਿਰ ਬੜਾ ਔਖਾ ਹੈਗਾ, ਪੌੜੀਆਂ ਚੜ੍ਹ ਕੇ ਆਏ ਹੋ, ਕਿਸੇ ਨੇ ਦੱਸਿਆ ਨਹੀਂ? ਮਤਲਬ ਤੁਹਾਨੂੰ ਦੇਖਿਆ ਤੁਸੀਂ ਵੱਖ-ਵੱਖ ਥਾਵਾਂ ਤੇ ਜਿਹੜਾ ਪੁੱਛ ਰਹੇ ਹੋ।
ਉਹਨਾਂ ਨੇ ਕਿਹਾ ਸੀ ਲਿਫਟ ਤੇ ਚਲੇ ਜਾਓ।
ਅੱਛਾ।
ਸਾਨੂੰ ਮਤਲਬ ਕਿ ਪਤਾ ਨਹੀਂ ਹੈਗਾ।
ਅੱਛਾ।
ਹਾਂਜੀ।
ਤੇ ਫਿਰ ਇਹ ਤਾਂ ਅਫਸਰ ਜਿਹੜੇ ਹੈਗੇ ਉਹਨਾਂ ਨੂੰ ਇਹਨਾਂ ਦੀ ਜਿਹੜੀ ਇਹ ਗੱਲ ਸੁਣਨੀ ਚਾਹੀਦੀ ਹੈ, ਹੇਠਾਂ ਜਿਹੜਾ ਇਹਨਾਂ ਨੂੰ ਹੱਲ ਹੋਣਾ ਚਾਹੀਦਾ ਇਹਨਾਂ ਦੀ ਜੇ ਕੋਈ ਸਮੱਸਿਆ ਤਾਂ।
ਹਾਂ, ਉਹਨਾਂ ਨੇ ਆ ਫਾਰਮ ਦਿੱਤਾ ਸੀ।
ਅੱਛਾ।
ਕਹਿੰਦੇ ਲੈ ਕੇ ਚਲੇ ਜਾਓ।
ਹਾਂ।
ਤੇ ਮਾਤਾ ਕਹਿੰਦੀ ਦੁਬਾਰਾ ਨਾ ਮੈਨੂੰ ਦਿੱਕਤ ਹੋਵੇ ਵੀ ਆਵਣ ਦੀ, ਤੇ ਮੈਡਮ ਦੇ ਮੱਥੇ ਲੱਗੀ ਜਾਈਏ।
ਕਿਹਦੇ, ਕਿਹੜੀ ਮੈਡਮ ਦੇ?
ਜਿਹੜੇ ਸਾਈਨ ਕਰਦੇ ਨੇ ਮਤਲਬ ਕਿ।
ਡੀਸੀ ਦਫ਼ਤਰ ਕਰਦੇ ਨੇ, DC ਦਫ਼ਤਰ ਕਰਦੇ ਨੇ ਸਾਈਨ।
ਹੈ? ਹਾਂ।
ਕਿਹੜੇ ਪੈਨਸ਼ਨ ਲਵਾਉਂਦੇ ਨੇ, ਕਢਾਉਂਦੇ ਨੇ, ਉਹਦਾ ਫਿਰ ਸਾਈਨ ਕਰਾ ਕੇ ਲਿਆਓ।
ਹੂੰ। ਅੱਛਾ। ਅੱਛਾ।
ਹੁਣ ਤੁਸੀਂ ਦੱਸੋ।
ਹਾਂ, ਫਿਰ ਕੋਈ ਮਿਲਿਆ ਕਿ ਨਹੀਂ ਹੁਣ ਮਿਲਿਆ? ਕਿੰਨਾ ਚਿਰ ਹੋ ਗਿਆ ਤੁਹਾਨੂੰ ਆਏ ਨੂੰ?
ਨਹੀਂ, ਸਾਨੂੰ ਤਾਂ 15 ਕੁ ਮਿੰਟ ਹੀ ਹੋਏ ਨੇ, ਜ਼ਿਆਦਾ ਟਾਈਮ ਨਹੀਂ ਹੋਇਆ।
ਅੱਛਾ। ਹੂੰ।
ਹੁਣ ਮੇਰੇ ਤੋਂ ਥੋੜ੍ਹਾ ਤੰਗ ਜਾਂਦਾ ਪੁੱਤਰ।
ਅੱਛਾ, ਹਜੇ ਵੀ ਨਹੀਂ ਤੁਹਾਨੂੰ ਪਤਾ ਲੱਗਿਆ ਕਿੱਥੇ ਜਾਣਾ ਹੈਗਾ?
ਅਜੇ ਪੁੱਛ ਪਛਾਤ ਜਿਵੇਂ ਵੀ ਅੱਪੜ ਜਾਈਏ।
ਹੂੰ।
ਵੀ ਐਵੇਂ ਪਹਿਲੀ ਵਾਰ ਆਏ ਹਾਂ।
ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ।
ਹਾਂ, ਅੱਗੇ ਨਹੀਂ ਪਤਾ ਨਹੀਂ ਸਾਨੂੰ।
ਸੋ ਹਾਲਾਤ ਇਹ ਹੈ ਕਿ ਜ਼ਮੀਨੀ ਹਕੀਕਤ ਕੀ ਹੈ ਕਿ ਇੱਕ ਪਾਸੇ ਜਿਹੜਾ ਹੈਗਾ ਮਾਨ ਸਰਕਾਰ ਜਿਹੜੀ ਹੈ ਦਾਅਵੇ ਜ਼ਰੂਰ ਕਰ ਰਹੀ ਹੈ ਕਿ ਜਿਹੜੇ ਬਜ਼ੁਰਗ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਘਰ ਬੈਠੀ ਜਿਹੜੀ ਹਰੇਕ ਸਹੂਲਤ ਜਿਹੜੀ ਮਿਲੇਗੀ, ਲੇਕਿਨ ਇਹ ਜਿਹੜੀ ਮਾਤਾ ਹੈ ਕਰੀਬ ਇਹਨਾਂ ਦੀ ਜਿਹੜੀ ਉਮਰ ਜਿਹੜੀ ਹੈਗੀ 90 ਸਾਲ ਤੋਂ ਵੀ ਜਿਹੜੀ ਉੱਪਰ ਦੀ ਜਿਹੜੀ ਹੈਗੀ, ਤੇ ਲੇਕਿਨ ਜਿਹੜੇ ਹਾਲਾਤ ਹੈ ਕਿ ਇਹਨਾਂ ਨੂੰ ਪੁੱਛਣਾ ਪੈ ਰਿਹਾ ਹੈ। ਪੈਨਸ਼ਨ ਦਾ ਕੰਮ ਹੈਗਾ, ਕਿਹਾ ਜਾ ਰਿਹਾ ਕਿ ਇਹਨਾਂ ਨੂੰ ਜਿਹੜੀ ਪੈਨਸ਼ਨ ਇਹਨਾਂ ਦੀ ਨਹੀਂ ਨਿਕਲ ਰਹੀ ਹੈਗੀ ਬੈਂਕ ਦੇ ਵਿੱਚੋਂ। DC ਦਫ਼ਤਰ ਦੇ ਵਿੱਚ ਪਹੁੰਚੇ, ਲੇਕਿਨ ਇਹਨਾਂ ਵੱਲੋਂ ਪੁੱਛਿਆ ਜ਼ਰੂਰ ਗਿਆ ਹੈਗਾ। ਹੇਠਾਂ ਜਿਹੜਾ ਕਾਊਂਟਰ ਵੀ ਲੱਗਿਆ ਹੈਗਾ ਜਿੱਥੇ ਜਿਹੜਾ ਪੁੱਛਗਿੱਛ ਕੇਂਦਰ ਹੈਗਾ, ਜਿੱਥੇ ਲੋਕ ਜਿਹੜੇ ਪਹੁੰਚ ਕੇ ਜਿਹੜਾ ਹੈਗਾ ਆਪਣੀ ਜਿਹੜੀ ਜੇਕਰ ਕਿਸ ਅਧਿਕਾਰੀ ਤੱਕ ਪਹੁੰਚਣਾ ਹੈਗਾ, ਕਿਸ ਦਫ਼ਤਰ ਤੱਕ ਪਹੁੰਚਣਾ ਹੈਗਾ, ਉੱਥੋਂ ਤੱਕ ਪੁੱਛਿਆ ਜਾਂਦਾ। ਲੇਕਿਨ ਇਹ ਜਿਹੜੇ ਲੋਕ ਹੈ ਹਜੇ ਵੀ ਜਿਹੜੇ ਹੈਗੇ ਭਟਕ ਰਹੇ ਹੈਗੇ, ਤੇ ਇਹੀ ਪੌੜੀਆਂ ਹੈਗੀਆਂ ਜਿੱਥੋਂ ਇਹ ਮਾਤਾ ਜਿਹੜੀ ਹੈਗੀ ਚੜ੍ਹ ਕੇ ਆਈ ਹੈ, ਤੇ ਬੱਸ ਤੋਂ ਸਫ਼ਰ ਕਰਕੇ ਇਹ ਜਿਹੜੀ ਮਾਤਾ ਆਈ ਹੈ, ਕਿਰਾਇਆ ਵੀ ਇਹਨਾਂ ਦਾ ਲੱਗਿਆ ਹੈਗਾ। ਸੋ ਦੇਖਦੇ ਹਾਂ ਕਿ ਇਹਨਾਂ ਨੂੰ ਦਫ਼ਤਰ ਤੱਕ ਪਹੁੰਚਣ ਲੱਗੇ ਕਿਹੜੇ ਅਧਿਕਾਰੀ ਜਿਹੜੇ ਇਹਨਾਂ ਦੀ ਜਿਹੜੀ ਬਾਂਹ ਫੜਦੇ ਆ, ਜਾਂ ਫਿਰ ਜਿਹੜੇ ਮਾਨ ਸਰਕਾਰ ਦੇ ਜਿਹੜੇ ਹੈ ਦਾਅਵੇ ਉਹ ਸਿਰਫ ਦਾਅਵੇ ਹੀ ਹੈ ਤੇ ਜਿਹੜੇ ਪੋਸਟਰਾਂ ਤੱਕ ਨਜ਼ਰ ਆਉਂਦੇ ਆ। ਅਵਤਾਰ ਗਿੱਲ, PTC news, Fazilka.
ਹੁਕਮ ਛੱਡੋ, ਕੀ ਗੱਲ ਹੋਈ ਆ, ਆਪਾਂ ਹੁਣ ਵੈਰੀਫਾਈ ਕਰ ਲੈਣੇ।
ਨਹੀਂ, ਅੱਜ ਇਕੱਠੇ ਦੋ ਤਿੰਨ ਕੇਸ ਜਿਹੜੇ ਦੇਖੇ ਗਏ ਹੈਗੇ। ਇੱਕ ਤਾਂ ਜਿਹੜੇ ਓਲਡ ਲੇਡੀ ਸੀ 98 ਈਅਰ ਦੀ, ਪੈਨਸ਼ਨ ਦਾ ਉਹਦਾ ਕੰਮ ਸੀਗਾ, ਲੇਕਿਨ ਉਹ ਵਿਚਾਰੀ ਪੌੜੀਆਂ ਚੜ੍ਹ ਕੇ ਗਈ ਹੈ। ਹੈਲਪ ਡੈਸਕ ਤੁਹਾਡਾ ਬਣਿਆ, ਲੇਕਿਨ ਉੱਥੇ ਉਹਦੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਉਹ ਪੌੜੀਆਂ ਚੜ੍ਹ ਕੇ ਗਈ ਹੈ, ਖੱਜਲ ਖੁਆਰ ਹੁੰਦੀ ਰਹੀ ਹੈ। ਇੱਕ ਲੇਡੀ ਸੀਗੀ ਅਬਾਊਟ 60 75 ਈਅਰ ਓਲਡ, ਕੋਈ DC office ਦੇ ਬਾਹਰ ਜਿਹੜਾ ਕਰੀਬ 2 ਘੰਟੇ ਬੈਠੀ ਰਹੀ, ਰੋਂਦੀ ਰਹੀ ਕਿ ਮੈਨੂੰ ਮੇਰੇ ਮੁੰਡਿਆਂ ਨੇ, ਮੇਰੀ ਨੂੰਹਾਂ ਨੇ ਘਰੋਂ ਕੱਢਤਾ, ਮੈਂ ਜਿਹੜੀ ਹੈ ਗੁਰਦੁਆਰਿਆਂ 'ਚ ਰਹਿ ਰਹੀ ਹਾਂ, ਕਦੇ ਕਿੱਥੇ ਰਹਿ ਰਹੀ ਹਾਂ। ਅਫਸਰਾਂ ਨੂੰ ਸ਼ਿਕਾਇਤ ਦਿੱਤੀ ਹੈ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। DC madam ਨੂੰ ਮਿਲਣਾ ਹੈ, ਜਦੋਂ DC madam ਨਹੀਂ ਬੈਠੇ ਸੀਗੇ ਅਫਸਰਾਂ ਨੇ ਉਦੋਂ ਉਹਨਾਂ ਨੂੰ ਅੰਦਰ ਵਾੜਤਾ।
ਇਹ ਬੜੀ ਗਲਤ ਗੱਲ ਹੈ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਮੈਂ ਹੁਣ ਆਇਆ, ਮੈਂ ਪਤਾ ਕਰ ਲੈਣਾ ਕੀ ਗੱਲ ਹੈ, ਬਿਲਕੁਲ ਉਹਦਾ ਹੱਲ ਕਰਦੇ ਹਾਂ। ਕਿਉਂ ਸਾਡੇ ਮਾਵਾਂ ਵਰਗੀ ਹੈ, ਦਾਦੀਆਂ ਵਰਗੀ ਹੈ, ਕਿਉਂ ਇਸ ਜਗ੍ਹਾ ਉਹਨਾਂ ਧੱਕੇ ਖਾਣੇ ਪਏ?
ਇਹ ਬਿਲਕੁਲ ਹੈ, ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ, ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਕੁਝ ਕੀਤਾ ਹੈਗਾ, ਹੈਲਪ ਡੈਸਕ ਲੱਗੀ ਹੈ।
ਜੇ ਇਹੋ ਜਿਹੀ ਕਿਸੇ ਨੇ ਅਣਗਹਿਲੀ ਕੀਤੀ, ਆਪਾਂ ਉਹਦੇ ਤੇ ਬਿਲਕੁਲ 100% DC ਨੂੰ ਕਹਿ ਕੇ ਉਹ ਵੀ ਕਾਰਵਾਈ ਕਰ।
ਇਹਦੇ ਲਈ ਜਵਾਬਦੇਹ ਹੈ ਕੌਣ ਸਰ? ਮੰਨ ਲਓ ਜੇ ਕਿਸੇ
ਬਿਲਕੁਲ 100% ਜਵਾਬਦੇਹੀ ਹਾਂ, ਡਿਪਾਰਟਮੈਂਟ ਵੀ ਜਵਾਬਦੇਹ, ਅਸੀਂ ਵੀ ਜਵਾਬਦੇਹੀ ਹਾਂ ਜੇ ਕੋਈ ਕਿਸੇ ਬਜ਼ੁਰਗ ਨਾਲ ਕਿਸੇ ਡਿਪਾਰਟਮੈਂਟ 'ਚ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤਾਂ। ਬਾਕੀ ਮੈਂ ਵੈਰੀਫਾਈ ਕਰ ਲੈਣਾ ਕੋਈ ਇਹੋ ਜਿਹਾ ਜੋ ਵੀ ਹੋਇਆ।
ਪਰ ਇਸ ਮਾਮਲੇ ਨੂੰ ਲੈ ਕੇ ਜਿਹੜੇ ਅਫਸਰ ਸੁਣਵਾਈ ਨਹੀਂ ਕਰ ਰਹੇ।
ਨਹੀਂ, ਬਿਲਕੁਲ ਸੁਣਵਾਈ ਮੈਂ ਹੁਣ ਆਇਆ, ਮੈਂ ਪਤਾ ਕਰਦਾ ਕੀ ਮਸਲਾ, ਫਿਰ ਉਹਦੇ ਬਾਰੇ ਆਪਾਂ ਦੱਸ ਸਕਦੇ ਹਾਂ ਕੀ ਹੋਇਆ।
ਲੱਗਦਾ ਕਿ ਡੀਸੀ ਮੈਡਮ ਜਿਹੜੇ ਇੱਥੇ ਡੀਸੀ ਹੈ ਉਹ ਜ਼ਿੰਮੇਵਾਰ ਹੁੰਦੇ ਕਿ ਉਹਨਾਂ ਦੇ ਜਿਹੜੇ ਹੈਗਾ ਪ੍ਰਮਾਈਸਿਸ ਜੋ ਕੁਝ ਹੁੰਦਾ ਤਾਂ?
ਨਹੀਂ, ਪੂਰਾ ਡੀਸੀ ਦਫ਼ਤਰ ਜ਼ਿੰਮੇਵਾਰ ਹੈ, ਇਕੱਲੇ ਡੀਸੀ ਕੋ ਸਾਰੇ ਜ਼ਿੰਮੇਵਾਰ ਹੈ, ਕਿਉਂਕਿ ਚਾਹੇ ਗੇਟ ਦਾ ਕੋਈ ਗੇਟ ਕੀਪਰ ਹੈ, ਚਾਹੇ ਕੋਈ ਪੀਐਨ ਹੈ, ਚਾਹੇ ਕੋਈ ਸੁਪਰਡੈਂਟ ਹੈ, ਇਹ ਸਾਡੀ ਜ਼ਿੰਮੇਵਾਰੀ। ਇਨਸਾਨੀਅਤ ਵੀ ਤਾਂ, ਇਨਸਾਨ ਵੀ ਤਾਂ ਹੈ, ਅਸੀਂ ਜ਼ਿੰਮੇਵਾਰੀ ਬਣਦੀ ਹੈ।
ਡੀਸੀ ਮੈਡਮ ਕਹਿੰਦੇ ਕਿ ਮੀਡੀਆ ਜਿਹੜਾ ਹੈਗਾ ਸਾਡੇ ਤੱਕ ਨਾ ਆਵੇ, ਅਸੀਂ ਕੋਈ ਬਾਈਟ ਨਹੀਂ ਦੇਣੀ ਜਾਂ ਕੋਈ ਗੱਲ ਨਹੀਂ ਕਰਨੀ ਹੈ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਆਪਾਂ ਉਹ ਵੀ ਗੱਲ ਕਰ ਲੈਣੇ ਕੀ ਮਸਲਾ। ਬਿਲਕੁਲ 100% ਤੁਹਾਡੇ ਬਿਨਾਂ ਸਾਡਾ ਕੀ ਗੁਜ਼ਾਰਾ ਹੈ।
ਨਹੀਂ।